ਇਹ ਹੈ ਨਵਾਂ ਸ਼ਹਿਰ ਦਾ ਸਾਫ਼ ਸੁਥਰਾ ਹਸਪਤਾਲ। ਸਫਾਈ ਦੇ ਮਾਮਲੇ 'ਚ ਹਸਪਤਾਲ ਨੂੰ ਮਿਲਿਆ ਪਹਿਲਾ ਸਥਾਨ। 10 ਸਾਲ ਪਹਿਲਾਂ ਹੋਇਆ ਸੀ ਹਸਪਤਾਲ ਦਾ ਨਿਰਮਾਣ। ਪਹਿਲਾ ਸਥਾਨ ਹਾਸਲ ਹੋਣ ਤੇ ਐਸਐਮਓ ਨੇ ਟੀਮ ਦਾ ਕੀਤਾ ਧੰਨਵਾਦ। ਅਕਸਰ ਹੀ ਲੋਕ ਸਸਤੇ ਤੇ ਟਿਕਾਊ ਇਲਾਜ ਲਈ ਸਰਕਾਰੀ ਹਸਪਤਾਲਾਂ ਦਾ ਰੁਖ ਕਰਦੇ ਨੇ, ਪਰ ਕਈ ਹਸਪਤਾਲ ਸਾਫ਼ ਸਫਾਈ ਤੋਂ ਵਾਂਝੇ ਹੁੰਦੇ ਨੇ, ਜਿਸ ਕਾਰਨ ਮਰੀਜ਼ਾਂ ਸਮੇਤ ਉਹਨਾਂ ਨਾਲ ਆਏ ਪਰਿਵਾਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਨਵਾਂ ਸ਼ਹਿਰ ਦਾ ਇਹ ਸਿਵਲ ਹਸਪਤਾਲ ਸਫਾਈ ਦੇ ਮਾਮਲੇ 'ਚ ਅੱਵਲ ਰਿਹਾ ਤੇ ਇਸ ਹਸਪਤਾਲ ਨੇ ਸਵੱਛਤਾ ਲਈ ਪਹਿਲਾ ਸਥਾਨ ਹਾਸਲ ਕੀਤਾ ਹੈ। 2024-25 ਦੇ ਕਾਇਆਕਲਪ ਸਰਵੇਖਣ ਦੇ ਵਿੱਚ 95.4% ਸਕੋਰ ਹਾਸਲ ਕੀਤਾ ਹੈ ਤੇ ਇਸ ਦੇ ਨਾਲ ਹੀ ਬਠਿੰਡਾ ਦਾ ਹਸਪਤਾਲ ਦੂਜੇ ਸਥਾਨ ਤੇ ਹੈ ਤੇ ਬਰਨਾਲਾ ਦਾ ਹਸਪਤਾਲ ਸਾਫ਼ ਸਫਾਈ ਦੇ ਮਾਮਲੇ ਦੇ ਵਿੱਚ ਤੀਜੇ ਸਥਾਨ ਤੇ ਰਿਹਾ। ਦੱਸਣਾ ਬਣਦਾ ਹੈ ਕਿ ਨਵਾਂ ਸ਼ਹਿਰ ਦੇ ਸਿਵਲ ਹਸਪਤਾਲ ਦਾ ਨਿਰਮਾਣ ਕਰੀਬ 10 ਸਾਲ ਪਹਿਲਾਂ ਹੋਇਆ ਸੀ ਤੇ ਹਸਪਤਾਲ ਦੀ ਇਮਾਰਤ ਵੀ ਕਾਫੀ ਆਧੁਨਿਕ ਢੰਗ ਦੇ ਨਾਲ ਬਣਾਈ ਗਈ ਹੈ। ਕਾਇਆਕਲਪ ਸਰਵੇਖਣ ਸੂਬੇ ਦੇ 23 ਜ਼ਿਲ੍ਹਿਆਂ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਨਵਾਂ ਸ਼ਹਿਰ ਦੇ ਇਸ ਸਿਵਲ ਹਸਪਤਾਲ ਨੇ ਬਾਜ਼ੀ ਮਾਰੀ ਹੈ। ਪਹਿਲਾ ਸਥਾਨ ਹਾਸਲ ਹੋਣ ਤੇ ਹਸਪਤਾਲ ਦੇ ਐਸਐਮਓ ਸਤਵਿੰਦਰਪਾਲ ਨੇ ਆਪਣੇ ਸਟਾਫ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਪਹਿਲਾ ਸਥਾਨ ਹਾਸਲ ਹੋਇਆ। ਕਾਇਆਕਲਪ ਸਰਵੇਖਣ ਦੇ ਅਧਿਕਾਰੀਆਂ ਦੇ ਦੁਆਰਾ ਨਵਾਂ ਸ਼ਹਿਰ ਦੇ ਹਸਪਤਾਲ ਦੇ ਵਿੱਚ ਸਫਾਈ, sanitation, health care, waste management, hygiene management ਵਰਗੀਆਂ ਸੁਵਿਧਾਵਾਂ ਨਿਯਮਾਂ ਦੇ ਅਨੁਸਾਰ ਪੂਰੀਆਂ ਹੋਣ ਕਾਰਨ ਚੰਗਾ ਸਕੋਰ ਦਿੱਤਾ ਹੈ। ਹਸਪਤਾਲ ਦੇ ਵਿੱਚ ਸੀਵਰੇਜ, ਸੈਨੀਟੇਸ਼ਨ ਤੇ ਸਾਫ਼ ਸਫਾਈ ਦੇ ਵਿੱਚ ਟੀਮ ਨੂੰ ਕੋਈ ਖਾਮੀ ਨਹੀਂ ਮਿਲੀ, ਜਿਸ ਦੇ ਬਾਅਦ ਪੂਰੇ ਪੰਜਾਬ ਦੇ ਵਿੱਚ ਨੰਬਰ 1 ਖਿਤਾਬ ਜਿੱਤਿਆ। ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਵੀ ਨਵਾਂ ਸ਼ਹਿਰ ਦਾ ਇਹ ਸਿਵਲ ਹਸਪਤਾਲ ਕਰੀਬ 3 ਵਾਰ ਪਹਿਲੇ ਤੇ ਦੂਜੇ ਸਥਾਨ ਤੇ ਰਿਹਾ ਤੇ ਖਿਤਾਬ ਜਿੱਤ ਚੁੱਕਿਆ ਹੈ। ਅਵਾਰਡ ਜਿੱਤਣ ਤੇ ਨਵਾਂ ਸ਼ਹਿਰ ਦੇ ਹਸਪਤਾਲ ਨੂੰ ਹੁਣ ਕਰੀਬ 50 ਲੱਖ ਰੁਪਏ ਦਾ ਇਨਾਮ ਮਿਲੇਗਾ। ਇਸ ਮੌਕੇ ਐਸਐਮਓ ਨੇ ਕਿਹਾ ਕਿ ਸਿਵਲ ਹਸਪਤਾਲ ਦੇ ਤਮਾਮ 4th class staff nurse, ਕਰਮਚਾਰੀ, ਡਾਕਟਰ ਸਭ ਨੇ ਪਹਿਲਾ ਸਥਾਨ ਹਾਸਲ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ, ਜਿਸ ਕਾਰਨ ਇਹ ਖਿਤਾਬ ਹਾਸਲ ਹੋਇਆ ਹੈ, ਜਿਸ ਲਈ ਐਸਐਮਓ ਨੇ ਆਪਣੇ ਪੂਰੇ ਸਟਾਫ ਨੂੰ ਵਧਾਈਆਂ ਵੀ ਦਿੱਤੀਆਂ।
ਕਾਇਆ ਕਲਪ 'ਚ ਇਸ ਵਾਰ ਵੀ ਨੰਬਰ 1 ਆਇਆ ਪੰਜਾਬ 'ਚ। ਇਹ ਕੀ ਇਸ ਸਕੋਰ ਜਿਹੜੇ ਨੇ, ਮਾਪਣ ਦਾ ਤਰੀਕਾ ਕੀ ਹੈ?
ਜਿਹੜਾ ਕਾਇਆਕਲਪ ਹੈ ਸਾਡਾ, ਇਸ ਵਾਰ ਪੰਜਾਬ ਵਿੱਚੋਂ ਜਿਹੜਾ ਜ਼ਿਲ੍ਹਾ ਹਸਪਤਾਲ ਨਵਾਂਸ਼ਹਿਰ ਹੈ, ਨੰਬਰ 1 ਤੇ ਰਿਹਾ, 94.5 ਨੰਬਰ ਲੈ ਕੇ ਪਰਸੈਂਟ ਨੰਬਰ ਆਏ ਹੈ।
ਕਾਇਆਕਲਪ ਬੇਸਿਕਲੀ ਜਿਹੜੇ ਜਨਰਲ ਕਲੀਨਲੀਨੈਸ ਹਸਪੀਟਲ ਦੀ ਤੇ ਸਾਰੇ ਪ੍ਰੈਮਿਸਿਸ ਦੇ ਉੱਤੇ ਡਿਪੈਂਡ ਕਰਦਾ, ਕੁਝ ਡਾਕੂਮੈਂਟੇਸ਼ਨ ਵੀ ਹੈਗੀ ਹੈ। ਇਹ ਜਿਹੜਾ ਆਉਣ ਦਾ ਸਾਰਾ ਇਹਦਾ ਜਿਹੜਾ ਸ਼੍ਰੇਅ ਹੈ ਜਾਂ ਇਹਦਾ ਕ੍ਰੈਡਿਟ ਹੈ, ਉਹ ਸਾਡੇ ਜਿਹੜਾ ਸਾਰਾ ਹਾਰਡ ਵਰਕਿੰਗ ਸਟਾਫ ਹੈ, ਸਵੀਪਰ ਕਲਾਸ 4 ਤੋਂ ਲੈ ਕੇ ਸਟਾਫ ਨਰਸਿਸ, ਡਾਕਟਰ ਸਾਹਿਬਾਨ, ਹਰ ਜਿਹੜੇ ਕੈਡਰ ਦਾ ਬੰਦਾ ਆ, ਉਸਨੇ ਬਹੁਤ ਹੀ ਇਹਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ। ਤਨਦੇਹੀ ਨਾਲ ਮਿਹਨਤ ਕਰਕੇ ਉਹਨਾਂ ਦੇ ਸਦਕਾ ਹੀ ਹੈ ਕਿ ਜ਼ਿਲ੍ਹਾ ਹਸਪਤਾਲ ਅੱਜ ਨੰਬਰ 1 ਤੇ ਖੜਾ ਹੈ।
ਸਾਫ ਸਫਾਈ ਕਿਸ ਤਰ੍ਹਾਂ ਹੁੰਦੀ ਹੈ?
ਸਾਫ ਸਫਾਈ ਦੀ ਸਾਡਾ ਜਿਹੜਾ ਕੰਟਰੈਕਟ ਹੈ ਜੀ, ਇਹ ਮੈਂ ਸਾਡੇ ਜਿਹੜੇ 21 ਬੰਦੇ ਅਸੀਂ ਔਨ ਕੰਟਰੈਕਟ ਰੱਖੇ ਹੋਏ ਆ ਤੇ ਸਫਾਈ ਦਾ ਜਿਹੜਾ ਇਹ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਸੁਪਰਵਾਈਜ਼ਰ ਹੈ, ਨਰਸਿੰਗ ਸਿਸਟਰ ਹੈ, ਉਸ ਤੋਂ ਬਾਅਦ ਅਸੀਂ ਮਤਲਬ ਰੂਟੀਨ ਸਾਡਾ ਇੱਕ ਰਾਊਂਡ ਹੁੰਦਾ ਹੈ, ਗੇਟ ਤੋਂ ਲੈ ਕੇ ਐਂਡ ਤੱਕ ਅਸੀਂ ਰਾਊਂਡ ਕਰਦੇ ਹਾਂ। ਹਰ ਚੀਜ਼ ਅਸੀਂ ਬਰੀਕੀ ਨਾਲ ਚੈੱਕ ਕਰਨੀ ਹੈ, ਬਰੀਕੀ ਨਾਲ ਚੈੱਕ, ਜਿੱਥੇ ਕੋਈ ਦਿੱਕਤ ਹੈ ਉਹ ਨਾਲ ਦੀ ਨਾਲ ਰੈਕਟੀਫਾਈ ਕਰਨੀ ਹੈ। ਉਹਦੇ ਨਾਲ ਵੀ ਜੇ ਕਿਸੇ ਇਲੈਕਟ੍ਰੀਕਲ ਨਾਲ ਸੰਬੰਧਿਤ ਹੈ ਜਾਂ ਪਬਲਿਕ ਹੈਲਥ ਨਾਲ ਸੰਬੰਧਿਤ ਹੈ, ਕਿਸੇ ਵੀ ਤਰੀਕੇ ਨਾਲ ਸੰਬੰਧਿਤ ਹੈ, ਉਹਨੂੰ ਉਹਦੇ ਕੰਸਰਨ ਬੰਦੇ ਨੂੰ ਬੁਲਾ ਕੇ ਨਾਲ ਦੀ ਨਾਲ ਠੀਕ ਕਰਨੀ ਹੈ। ਪਰ ਇਹ ਹੈ ਕਿ ਜਿਹੜਾ ਇਹਦਾ ਸਭ ਤੋਂ ਵੱਧ ਸ਼੍ਰੇਅ ਹੈ ਉਹ ਸਾਡਾ ਜਿਹੜਾ ਸਫਾਈ ਸੇਵਕ ਹੈ, ਜਿਹੜਾ ਨਰਸਿੰਗ ਸਟਾਫ ਹੈ, ਉਹਨਾਂ ਨੂੰ ਜਾਂਦਾ ਹੈ।
ਕਾਇਆਕਲਪ ਚੈੱਕ ਕੌਣ ਕਰਦੇ ਹੈ? ਕਿ ਚੰਡੀਗੜ੍ਹ ਤੋਂ ਅਧਿਕਾਰੀ ਆਉਂਦੇ ਨੇ?
ਚਾਹੇ ਇਹ ਐਕਚੁਅਲੀ ਅਸੈਸਰ ਸਾਡੇ ਜਿਹੜੇ ਚੰਡੀਗੜ੍ਹੋਂ ਆਉਂਦੇ ਆ, ਉਹ ਡਿਪਿਊਟ ਕੀਤੇ, ਟੀਮ ਡਿਪਿਊਟ ਕਰਦੇ ਆ। ਉਹਨਾਂ ਨੇ ਆ ਕੇ ਹਰ ਮਿਆਰ, ਇਹਨਾਂ ਦਾ ਜਿਹੜਾ ਸਫਾਈ ਦਾ ਮਿਆਰ ਆ, ਡਾਕੂਮੈਂਟੇਸ਼ਨ, ਹਰ ਇੱਕ ਚੀਜ਼ ਬਰੀਕੀ ਨਾਲ ਚੈੱਕ ਕਰਨੀ ਹੈ। ਬਰੀਕੀ ਨਾਲ ਚੈੱਕ ਕੇ ਹਰ ਜਿਹੜਾ ਪੁਆਇੰਟ ਚੈੱਕ ਕਰਨਾ, ਉਹਦੇ ਇੱਕ ਨੰਬਰਿੰਗ ਕ੍ਰਾਈਟੇਰੀਆ ਹੈਗਾ ਹੈ। ਉਹਦੇ ਵਿੱਚ ਨੰਬਰਿੰਗ ਜਦੋਂ ਉਹ ਕ੍ਰਾਈਟੇਰੀਆ ਆਪਾਂ ਫੁੱਲਫਿਲ ਕਰਦੇ ਆ ਤਾਂ ਉਹਦੇ ਵਿੱਚ ਨੰਬਰ ਫੁੱਲ ਆਉਂਦੇ ਆ, ਜੇ ਕ੍ਰਾਈਟੇਰੀਆ ਫੁੱਲ ਨਹੀਂ ਕਰਦੇ ਤਾਂ ਉਹਦਾ ਜ਼ੀਰੋ ਨੰਬਰ ਲੱਗ ਜਾਂਦਾ।
ਕਾਇਆਕਲਪ ਨੰਬਰ 1 ਦਾ ਇਨਾਮ ਵੀ ਮਿਲਦਾ, ਪਤਾ ਲੱਗਿਆ ਇਸ ਵਿੱਚ ਸਰਕਾਰ ਵੱਲੋਂ।
ਬਿਲਕੁਲ ਜੀ, ਸਰਕਾਰ ਵੱਲੋਂ ਵਿੱਤੀ ਇਨਾਮ ਦਿੱਤਾ ਜਾਂਦਾ ਹੈ ਤੇ ਉਹ ਦੇਖੋ ਜੀ ਕਦੋਂ ਆਉਂਦਾ ਹੈ।
ਕਿੰਨਾ ਕਿੰਨਾ ਇਨਾਮ ਹੁੰਦਾ ਹੈ?
ਪਹਿਲੇ 50 ਲੱਖ ਸੀ, ਸ਼ਾਇਦ ਹੁਣ 25 ਜਾਂ 50 ਲੱਖ ਹੈ, ਮੈਂ I am doubtful ਕਿ ਕਿੰਨਾ ਹੈ। ਪਹਿਲੇ 50 ਲੱਖ ਸੀਗਾ, 50 ਲੱਖ ਦਿੱਤਾ ਜਾਂਦਾ ਹੈ ਨੰਬਰ 1।
ਇਸ ਤੋਂ ਪਹਿਲੇ ਵੀ ਜੀਤ ਚੁੱਕੇ ਹੋ ਤੁਸੀਂ ਆਪਣੇ ਕਾਇਆਕਲਪ?
ਬਿਲਕੁਲ ਜੀ, ਪਹਿਲਾਂ ਪਿਛਲੀ ਵਾਰ ਵੀ ਸੈਕੰਡ ਸੀਗੇ ਅਸੀਂ ਤੇ ਦੋ ਵਾਰ ਪਹਿਲਾਂ ਅਸੀਂ ਫਸਟ ਵੀ ਰਹੇ।
ਫਸਟ। ਡਾਕਟਰ ਦੀ ਬਹੁਤ ਕਮੀ ਹੈ, ਤਾਂ ਫਿਰ ਇਹ ਜਿਹੜਾ ਆਪਣਾ ਕਾਇਆਕਲਪ ਜਿਹੜਾ ਹੈਗਾ, ਆਪਾਂ ਇਸ ਤਰ੍ਹਾਂ इसको कैसे प्राप्त ਕਰ ਸਕਦੇ ਆਪਾਂ?
ਐਕਚੁਅਲੀ ਜਿਹੜੇ ਸਾਰੇ ਸਾਡੇ ਜਿਵੇਂ ਓਪੀਡੀ ਕੰਪਲੈਕਸ ਹੈ ਜਾਂ ਉਹ ਜਿਹੜਾ ਇਨ ਹਾਊਸ ਜਿਹੜਾ ਆਪਣੇ ਮੇਲ ਵਾਰਡ ਹੈ, ਫੀਮੇਲ ਵਾਰਡ ਹੈ, ਗਾਇਨੀ ਹੈ, ਬਾਹਰ ਆਕਸੀਲਰੀ ਹੈ, ਐਂਬੂਲੈਂਸਿਸ ਹੈ ਜਾਂ ਮੋਰਚਰੀ ਹੈ, ਇਹਨਾਂ ਦੇ ਅਸੀਂ ਨੋਡਲ ਅਫਸਰਸ ਲਗਾਏ ਹੋਏ ਆ। ਉਹ ਇੱਕ ਇੱਕ ਓਪੀਡੀ ਦਾ ਜਾਂ ਇੰਡੋਰ ਦਾ ਇੱਕ ਇੱਕ ਡਾਕਟਰ ਉਹਦਾ ਨੋਡਲ ਅਫਸਰ ਹੈ। ਉਹ ਜਿਹੜੀ ਉਹਦੀ ਪੂਰੀ ਦੇਖ ਰੇਖ ਦਾ ਜਾਂ ਉਹਦੀ ਸੁਪਰਵਿਜ਼ਨ ਹੈ, ਉਹ ਡਾਕਟਰ ਸਾਹਿਬਾਨ ਕੋਲੇ ਹੁੰਦੀ ਹੈ। ਡਾਕਟਰ ਸਾਹਿਬਾਨ ਰੈਗੂਲਰ ਇਹਨਾਂ ਚੀਜ਼ਾਂ ਨੂੰ ਚੈੱਕ ਕਰਕੇ ਹਰ ਚੀਜ਼ ਨੂੰ ਟਿਪ ਟੌਪ ਰਾਉਂਡ ਅਪ ਕਰ ਲੈਂਦੇ ਆ। ਉਹ ਜੇ ਉਹ ਮਿਹਨਤ ਕਰਦੇ ਆ ਆਪਣੇ ਕੰਮ ਦੇ ਨਾਲ, ਭਾਵੇਂ ਕਿ ਸਟਾਫ ਸਾਡੇ ਕੋਲ ਬਹੁਤ ਘੱਟ ਹੈ, ਮੈਨ ਪਾਵਰ ਦੀ ਕਮੀ ਹੈ, ਬਟ ਇਹ ਡਾਕਟਰਾਂ ਦੀ ਸਿਫਤ ਹੈ, ਸਾਰੇ ਸਾਡੇ ਡਾਕਟਰ ਬੜੇ ਮਿਹਨਤੀ ਤੇ ਇਮਾਨਦਾਰ ਹਨ, ਬੜੀ ਤਨਦੇਹੀ ਨਾਲ ਕੰਮ ਕਰਦੇ ਹਨ। ਆਪਣੇ ਕੰਮ ਦੇ ਨਾਲ ਨਾਲ ਉਹ ਕਾਇਆਕਲਪ ਦੇ ਐਨਕੁਆਇਰਸ ਦੇ ਵਿੱਚ ਕੰਮ ਵੀ ਬਹੁਤ ਦਿਲਚਸਪੀ ਲੈਂਦੇ।
ਜਾਂ ਨੋਡਲ ਅਫਸਰ ਰਿਪੋਰਟ ਤੁਹਾਨੂੰ ਕਰਦੇ?
ਨੋਡਲ ਅਫਸਰ ਲਈ ਜਿਹੜੇ ਹੈਗੇ, ਉਹਨਾਂ ਦੇ ਸ਼ੀਟਸ ਬਣੀਆਂ ਹੋਈਆਂ, ਹਰ ਹਰ ਅਰੀਨਾ ਦੀ ਇੱਕ ਸ਼ੀਟ ਹੈਗੀ, ਜਿਵੇਂ ਮੋਰਚਰੀ ਦੀ ਅਲੱਗ ਹੈ, ਲੇਬਰ ਰੂਮ ਦੀ ਅਲੱਗ ਹੈ, ਓਟੀ ਦੀ ਅਲੱਗ ਹੈ। ਉਹ ਸ਼ੀਟ ਆਪਣੀ ਫਿਲ ਕਰਦੇ ਆ। ਆਪਣੀ ਸ਼ੀਟ ਫਿਲ ਕਰਕੇ ਉਹਦੇ ਵਿੱਚ ਨੰਬਰਿੰਗ ਕ੍ਰਾਈਟੇਰੀਆ, ਫਿਰ ਉਹ ਨੰਬਰ ਫਿਲ ਕਰਕੇ ਜੇ ਕੋਈ ਦਿੱਕਤ ਆਉਂਦੀ ਹੈ, ਉਹ ਸਾਨੂੰ ਦੱਸ ਦਿੰਦੇ ਕਿ ਆਹ ਸਾਨੂੰ ਦਿੱਕਤ ਹੈ, ਸਾਨੂੰ ਠੀਕ ਕਰਵਾ ਕੇ ਦਿਓ। ਫਿਰ ਅਸੀਂ ਉਹਨੂੰ ਰੈਕਟੀਫਾਈ ਕਰਕੇ ਠੀਕ ਕਰਵਾ ਦਿੰਦੇ ਨਾਲ।
ਤੇ ਤੁਸੀਂ ਸੁਪਰਵਿਜ਼ਨ ਚੈੱਕ ਕਰਦੇ ਹੋ ਨੋਟ ਆਫਸਰ ਦੇ ਉੱਪਰ?
ਨੋਟ ਹੈ, ਰਾਉਂਡ ਹੈ, ਹਰ ਹਫਤੇ ਰਾਉਂਡ ਹੁੰਦਾ ਹੈ, ਰੋਜ਼ ਦੀ ਰੋਜ਼ ਰਾਉਂਡ ਹੁੰਦਾ ਹੈ, ਮਹੀਨੇ ਬਾਅਦ ਰਾਉਂਡ ਹੁੰਦਾ ਹੈ। ਹਰ ਚੀਜ਼ ਇਹਦੀ ਜਿਹੜੀ ਹੈ ਬਿਲਕੁਲ ਅੰਡਰ ਦੇਖ ਰੇਖ, ਬਿਲਕੁਲ ਧਿਆਨ ਨਾਲ ਬਰੀਕੀ ਦੇਖ ਕੇ ਚੈੱਕ ਕੀਤੀ ਜਾਂਦੀ ਹੈ।
ਇਨਾਮ ਕਬ ਮਿਲਣਾ ਵਾਲਾ?
ਇਹ ਸਰਕਾਰ ਦੇ ਲੈਵਲ ਦੀ ਗੱਲ ਹੈ, ਇਹ 'ਚ ਮੈਂ ਦੱਸ ਨਹੀਂ ਸਕਦਾ ਜੀ। ਉਹ ਜਦੋਂ ਵੀ ਸਰਕਾਰ ਅਨਾਉਂਸ ਕਰੇਗੀ, ਉਹ ਮਿਲ ਜਾਏਗਾ।